ਗਿਣਤੀ ਜਨਸੰਖਿਆ ਦੇ ਮਾਮਲੇ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਪੱਧਰ ਤੇ ਲੋਕ ਜੋ ਧਰਮ ਰਿਲੀਜਨ ਮੰਨਦੇ ਹਨ, ਈਸਾਈ ਮਤ ਸਭ ਤੋਂ ਜ਼ਿਆਦਾ ਆਬਾਦੀ ਦੁਆਰਾ ਅਪਣਾਇਆ ਹੋਇਆ ਰਿਲੀਜਨ ਹੈ। ਹਰ ਧਰਮ ਰਿਲੀਜਨ ਮਜ਼ਹਬ ਦੇ ਅੱਡ-ਅੱਡ ਅਕੀਦੇ ਹੁੰਦੇ ਹਨ ਅਤੇ ਅੱਡ-ਅੱਡ ਤਿਉਹਾਰ ਵੀ। ਈਸਾਈਆਂ ਦੇ ਵੀ ਕਈ ਤਿਉਹਾਰ ਹਨ ਜੋ ਉਹਨਾਂ ਦੇ ਰਿਲੀਜਨ ਅਨੁਸਾਰ ਮਨਾਏ ਜਾਂਦੇ ਹਨ। ਈਸਟਰ ਉਹਨਾਂ ਵਿੱਚੋਂ ਹੀ ਇੱਕ ਪ੍ਰਮੁੱਖ ਫੈਸਟੀਵਲ ਹੈ ਈਸਾਈਆਂ। ਈਸਟ ਦੇ ਖੇਤਰ ਵਾਂਗ ਹੁਣ ਪੰਜਾਬ ਵਿੱਚ ਵੀ ਈਸਾਈ ਭਾਈਚਾਰੇ ਦੇ ਲੋਕ ਬੜੀ ਵੱਡੀ ਤਾਦਾਦ ਵਿੱਚ ਹਨ। ਜਲੰਧਰ ਨਜ਼ਦੀਕ ਤਾਂ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਚਰਚ ਉਸਾਰੀ ਅਧੀਨ ਹੈ।
तू चले, तू चले, by fire, by fire, by fire, by fire, by fire, by fire. अभी छोड़ना है, छोड़ना है शरीर, जाना है, जाना है बाहर।
ਈਸਟਰ ਈਸਾਈਆਂ ਦਾ ਸਭ ਤੋਂ ਵੱਧ ਮਹੱਤਵਪੂਰਨ ਧਾਰਮਿਕ ਤਿਉਹਾਰ ਹੈ। ਈਸਾਈ ਧਰਮ ਵਿੱਚ Good Friday ਤੋਂ ਬਾਅਦ ਤੀਜੇ ਦਿਨ ਆਉਣ ਵਾਲੇ ਸੰਡੇ ਨੂੰ ਹੀ ਈਸਟਰ ਡੇ ਕਿਹਾ ਜਾਂਦਾ ਹੈ। ਇਸ ਲਈ ਈਸਟਰ ਬਾਰੇ ਜਾਣਨ ਤੋਂ ਪਹਿਲਾਂ ਆਪਾਂ Good Friday ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਈਸਾਈ ਮਤ ਦੇ ਧਾਰਮਿਕ ਗ੍ਰੰਥਾਂ ਅਨੁਸਾਰ ਈਸਟਰ ਵਾਲੇ ਦਿਨ ਯਿਸੂ ਮਸੀਹ ਮਰਿਆ ਹੋਇਆਂ ਤੋਂ ਇਸੇ ਦਿਨ ਪੁਨਰਜੀਵਿਤ ਹੋਇਆ ਸੀ। ਇੱਥੇ ਯਾਦ ਰੱਖੋ ਕਿ ਤਿੰਨ ਦਿਨ ਪਹਿਲਾਂ ਯਿਸੂ ਮਸੀਹ ਨੂੰ ਫਰਾਈਡੇ ਵਾਲੇ ਦਿਨ, ਜਿਸ ਨੂੰ Good Friday ਵੀ ਕਹਿੰਦੇ ਹਨ, ਉਸ ਦਿਨ ਯਿਸੂ ਮਸੀਹ ਨੂੰ ਸੂਲੀ ਤੇ ਲਟਕਾ ਕੇ ਮਾਰ ਦਿੱਤਾ ਗਿਆ ਸੀ। ਈਸਟਰ ਵਾਲੇ ਦਿਨ ਯਿਸੂ ਕਹਿੰਦੇ ਨੇ ਕਿ ਫੇਰ ਦੁਬਾਰਾ ਜੀ ਉੱਠਿਆ ਸੀ। ਇੰਜ ਈਸਟਰ ਯਿਸੂ ਮਸੀਹ ਦੇ ਮਤ ਵਾਲਿਆਂ ਅਨੁਸਾਰ ਬੜਾ ਖਾਸ ਤਿਉਹਾਰ ਹੈ, ਕਿਉਂਕਿ ਇਸ ਦਿਨ ਯਿਸੂ ਫੇਰ ਦੁਬਾਰਾ ਜੀ ਉੱਠਿਆ ਸੀ। ਇਸ ਘਟਨਾ ਨੂੰ ਮਨਾਉਂਦੇ ਹੋਏ ਹੀ ਈਸਟਰ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਹਿਸਟੋਰੀਕਲ ਤੌਰ ਤੇ ਇਹ ਘਟਨਾ ਛੱਬੀਵੀਂ ਅਤੇ ਛੱਤਵੀਂ ਈਸਵੀ ਦੇ ਵਿਚਕਾਰ ਘਟੀ ਹੋਈ ਦੱਸੀ ਜਾਂਦੀ ਹੈ।
ਈਸਾਈਆਂ ਵਿੱਚ ਪਹਿਲਾਂ ਈਸਟਰ ਚਾਲੀ ਦਿਨ ਚੱਲਣ ਵਾਲਾ ਤਿਉਹਾਰ ਹੁੰਦਾ ਸੀ। ਈਸਟਰ ਤੋਂ ਲੈ ਕੇ ਯਿਸੂ ਦੇ ਸਵਰਗ ਜਾਣ ਦੇ ਦਿਨਾਂ ਤੱਕ। ਪਹਿਲਾਂ ਇਹ ਚਾਲੀ ਦਿਨਾਂ ਤੱਕ ਹੁੰਦਾ ਸੀ, ਪਰ ਹੁਣ ਹੌਲੀ-ਹੌਲੀ ਇਹ ਪੰਜਾਹ ਦਿਨਾਂ ਦਾ ਹੋ ਗਿਆ ਹੈ। ਲਗਭਗ ਪੰਜਾਹ ਦਿਨਾਂ ਤੱਕ ਇਹ ਦਿਨ ਸੈਲੀਬ੍ਰੇਟ ਕੀਤੇ ਜਾਂਦੇ ਹਨ। ਇਹ ਦਿਨ ਈਸਟਰ ਡੇ ਕਹੇ ਜਾਂਦੇ ਹਨ। ਈਸਾਈ ਮਤ ਵਾਲੇ ਇਹਨਾਂ ਦਿਨਾਂ ਵਿੱਚ ਉਪਵਾਸ, ਪ੍ਰੇਅਰ ਮਤਲਬ ਪ੍ਰਾਰਥਨਾ ਅਤੇ ਪ੍ਰਾਇਸ਼ਚਿਤ ਉੱਪਰ ਜ਼ੋਰ ਦਿੰਦੇ ਹਨ ਧਾਰਮਿਕ ਤੌਰ ਤੇ। ਪਵਿੱਤਰ ਦਿਨ ਜਿਸ ਦਿਨ ਯਿਸੂ ਮਸੀਹ ਦੁਬਾਰਾ ਜੀਵਿਤ ਹੋ ਉੱਠਿਆ ਸੀ। ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਕਿ ਈਸਟਰ ਮਤਲਬ ਉਹ ਦਿਨ, ਉਹ ਪਵਿੱਤਰ ਦਿਨ ਜਿਸ ਦਿਨ ਯਿਸੂ ਮਸੀਹ ਦੁਬਾਰਾ ਜੀਵਿਤ ਹੋ ਉੱਠਿਆ ਸੀ ਸੂਲੀ ਤੇ ਚੜ੍ਹਾ ਕੇ ਮਾਰਨ ਤੋਂ ਬਾਅਦ। ਇਸ ਤੋਂ ਇਲਾਵਾ ਇੱਕ ਹੋਰ ਵੀ ਜਾਣਕਾਰੀ ਸਾਂਝੀ ਕਰਨੀ ਚੰਗੀ ਹੈ। ਈਸਾਈਆਂ ਦੇ ਸਭ ਤੋਂ ਪ੍ਰਮੁੱਖ ਤਿਉਹਾਰ ਕ੍ਰਿਸਮਸ, ਈਸਟਰ ਅਤੇ ਪੈਂਟਕੋਸਟ ਵਰਗੇ। ਈਸਾਈ ਮਤ ਨੂੰ ਮੰਨਣ ਵਾਲੇ ਲੋਕਾਂ ਦੇ ਦੋ ਪ੍ਰਮੁੱਖ ਸਮੁਦਾਇ ਹਨ, ਜਿਨ੍ਹਾਂ ਵਿੱਚੋਂ ਇੱਕ ਰੋਮਨ ਕੈਥੋਲਿਕ ਅਤੇ ਦੂਜੇ ਪ੍ਰੋਟੈਸਟੈਂਟ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸੁਧਾਰਵਾਦੀ ਵੀ ਕਿਹਾ ਜਾਂਦਾ ਹੈ। ਈਸਾਈਆਂ ਵਿੱਚ ਕੁਝ ਲੋਕ ਈਸਟਰ ਅਤੇ ਕ੍ਰਿਸਮਸ ਵਰਗੇ ਤਿਉਹਾਰ ਨਹੀਂ ਮਨਾਉਂਦੇ ਹਨ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਦੋਵੇਂ ਤਿਉਹਾਰ ਕਿਸੇ ਨਾ ਕਿਸੇ ਤਰ੍ਹਾਂ ਮੂਰਤੀ ਪੂਜਾ ਦੇ ਨਾਲ ਜੁੜੇ ਹੋਏ ਹਨ। ਭਾਵੇਂ ਈਸਾਈ ਮਤ ਦੇ ਕੁਝ ਸੰਪਰਦਾਇ ਇਹਨਾਂ ਦੋਨਾਂ ਤਿਉਹਾਰਾਂ ਨੂੰ ਮਨਾਉਣ ਤੋਂ ਇਸ ਕਰਕੇ ਪਿੱਛੇ ਹੋ ਜਾਂਦੇ ਹਨ ਕਿ ਇਹ ਉਹਨਾਂ ਨੂੰ ਬੁੱਤ ਪ੍ਰਸਤੀ ਵਰਗੇ ਅਤੇ ਉਹਨਾਂ ਨਾਲ ਜੁੜੇ ਹੋਏ ਲੱਗਦੇ ਹਨ, ਪਰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਲਗਭਗ ਬਹੁਸੰਖਿਅਕ ਆਬਾਦੀ ਇਹਨਾਂ ਤਿਉਹਾਰਾਂ ਨੂੰ ਪੂਰੇ ਧੂਮ-ਧਾਮ ਨਾਲ ਮਨਾਉਂਦੀ ਹੈ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।